ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਅਧਿਆਪਕ ਸਾਥੀਓ, ਸਵਾਗਤ ਹੈ ਅੱਜ ਦੇ ਵੀਡੀਓ ਦੇ ਵਿੱਚ। ਬਾਈ ਅਗਸਤ ਦੀ ਐਸ ਸੀ ਆਰ ਟੀ ਪੰਜਾਬ ਦੇ ਵੱਲੋਂ ਇੱਕ ਲੈਟਰ ਜਾਰੀ ਹੋਈ ਹੈ, ਜੋ ਕਿ ਦੋ ਲੈਟਰ ਆਏ ਨੇ, ਇੱਕ ਨੌਵੀਂ ਦਸਵੀਂ ਤੇ ਗਿਆਰ੍ਹਵੀਂ ਬਾਰ੍ਹਵੀਂ। ਸਿੱਧਾ ਕਹਿ ਲਈਏ ਕਿ ਨੌਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਲੈਟਰ ਡਿਫਰੈਂਟ ਨੇ, ਪਰ ਮੈਟਰ ਸੇਮ ਹੈ। ਪੀ ਐਮ ਸ਼੍ਰੀ ਸਕੂਲਾਂ ਤੋਂ ਇਲਾਵਾ ਜੋ ਐਲ ਈ ਪੀ ਜੋ ਗ੍ਰਾਂਟ ਆਉਂਦੀ ਹੈ, ਉਹਦੇ ਅਧੀਨ ਜੋ ਪੈਸੇ ਜਾਰੀ ਕੀਤੇ ਗਏ ਨੇ, ਵੀਕ ਕੰਪੀਟੈਂਸੀ ਜੋ ਬੱਚਿਆਂ ਦੀਆਂ ਰਹਿ ਗਈਆਂ, ਉਹਨੂੰ ਸੁਧਾਰਨ ਲਈ ਜੋ ਸੀ ਪੀ ਦਾ ਪ੍ਰੋਗਰਾਮ ਹੈ, ਕੰਪੀਟੈਂਸੀ ਇਨਹਾਂਸਮੈਂਟ ਪ੍ਰੋਗਰਾਮ, ਉਹ ਦੁਆਰਾ ਸ਼ੁਰੂ ਕੀਤਾ ਜਾ ਰਿਹਾ। ਕਿਉਂਕਿ ਪਰਖ ਰਾਸ਼ਟਰੀ ਸਰਵੇਖਣ ਦੋ ਹਜ਼ਾਰ ਚੌਵੀ ਜੋ ਦਸੰਬਰ 'ਚ ਹੋਇਆ ਸੀ ਦੋ ਹਜ਼ਾਰ ਚੌਵੀ ਦੇ ਵਿੱਚ, ਉਹਦੇ ਵਿੱਚ ਪਤਾ ਕੀਤਾ ਗਿਆ ਕਿ ਵਿਸ਼ਾਵਾਰ ਕੁਝ ਜਿਹੜੇ ਪੱਧਰ ਨਤੀਜੇ ਹੈ ਸਟੇਟ ਵਾਈਜ਼, ਉਹ ਘੱਟ ਸੀ ਅਪਰ ਪ੍ਰਾਇਮਰੀ ਦੇ। ਨੌਵੀਂ ਦਸਵੀਂ ਜਮਾਤਾਂ ਲਈ ਪੰਜਾਬੀ, ਅੰਗਰੇਜ਼ੀ, ਹਿੰਦੀ, ਮੈਥ, ਸਾਇੰਸ, ਸਮਾਜਿਕ ਸਿੱਖਿਆ ਦੀਆਂ ਵੀਕ ਕੰਪੀਟੈਂਸੀਆਂ ਜਿਹੜੀਆਂ ਨੇ, ਵਿਸ਼ਾਵਾਰ ਐਸ ਆਰ ਪੀਜ਼ ਵੱਲੋਂ ਆਇਡੈਂਟੀਫਾਈ ਕੀਤਾ ਗਿਆ, ਸਟੇਟ ਰਿਸੋਰਸ ਪਰਸਨ ਆਇਡੈਂਟੀਫਾਈ ਕੀਤਾ ਹੈ। ਅਤੇ ਇਹਦੇ ਵਿੱਚ ਹੁਣ ਜਿਹੜਾ ਵਿੱਦਿਅਕ ਸੈਸ਼ਨ ਸਾਡਾ ਚੱਲ ਰਿਹਾ ਪੱਚੀ ਛੱਬੀ ਤੋਂ, ਇਹਦੇ ਵਿੱਚ ਇਹਨੂੰ ਨਾਲ ਹੁਣ ਇੰਪਲੀਮੈਂਟ ਕਰਨਗੇ। ਸੋ ਇਹਦੇ ਵਿੱਚ ਕੀ ਹੈ ਜੀ, ਵਿਦਿਆਰਥੀਆਂ ਨੂੰ ਜਿਹੜਾ ਇਹ ਜਿਹੜੇ ਛੇ ਵਿਸ਼ੇ ਆ, ਇਹਦੀਆਂ ਜਿਹੜੀਆਂ ਵੀਕ ਕੰਪੀਟੈਂਸੀਜ਼ ਹੈ, ਉਹਦੇ ਵਾਸਤੇ ਪਰਿਪੱਕ ਕਰਨ ਲਈ ਕੰਪੀਟੈਂਸੀ ਇਨਹਾਂਸਮੈਂਟ ਪ੍ਰੋਗਰਾਮ ਤਿਆਰ ਕੀਤਾ ਗਿਆ, ਜਿਹਦੇ ਵਿੱਚ ਸਿਲੇਬਸ ਦੇ ਨਾਲ ਨਾਲ ਇਹ ਕੰਪੀਟੈਂਸੀਆਂ ਦੇ ਆਧਾਰਿਤ ਅਸੈਸਮੈਂਟ ਹੋਏਗੀ ਫੋਰਥਨਾਈਟਲੀ, ਯਾਨੀ ਹਰ ਹਫਤੇ ਦੇ ਬਾਅਦ, ਜਿੱਦਾਂ ਪ੍ਰੈਕਟਿਸ ਟੈਸਟ ਆਉਂਦਾ ਸੀ, ਬੇਸ ਲਾਈਨ ਅਤੇ ਐਂਡ ਲਾਈਨ ਟੈਸਟ ਹੋਏਗਾ। ਸੋ ਇਹਨਾਂ ਦਾ ਸ਼ਡਿਊਲ ਜਾਰੀ ਕਰ ਦਿੱਤਾ ਗਿਆ ਜੀ, ਇਹ ਦੇਖ ਸਕਦੇ ਹੋ। ਬੇਸ ਲਾਈਨ ਟੈਸਟ ਜਿਹੜਾ ਹੁਣ ਸ਼ੁਰੂ ਹੋਣ ਜਾ ਰਿਹਾ ਹੈ ਅਠਾਈ ਉਨੱਤੀ ਅਗਸਤ ਤੋਂ ਤੋਂ ਇਹਦਾ ਅਸਾਈਨਮੈਂਟਸ ਆਉਣਗੀਆਂ ਇੱਕ ਸਤੰਬਰ, ਤਿੰਨ ਅਕਤੂਬਰ, ਸੋਲਾਂ ਅਕਤੂਬਰ, ਤਿੰਨ ਨਵੰਬਰ ਅਤੇ ਅਸਾਈਨਮੈਂਟ ਨੰਬਰ ਪੰਜ ਆਏਗੀ ਸਤਾਰਾਂ ਨਵੰਬਰ ਅਤੇ ਦਸੰਬਰ ਨੂੰ ਇਹਨਾਂ ਦੀ ਐਂਡਲਾਈਨ ਟੈਸਟਿੰਗ ਹੋ ਜਾਏਗੀ ਪਹਿਲੇ ਹਫਤੇ। ਸੋ ਜਿਹੜੀ ਅਸੈਸਮੈਂਟ ਹੋਏਗੀ ਫੋਰਥਨਾਈਟਲੀ, ਸਮੇਂ ਸਿਰ ਅਧਿਆਪਕ ਵਿਦਿਆਰਥੀਆਂ ਨੂੰ ਉਤਸ਼ਾਹਿਤ ਕਰਨ ਲਈ ਦਿੱਤੇ ਜਿਹੜੇ ਪ੍ਰਸ਼ਨ ਹੈ, ਉਹ ਕਰਵਾਉਣਗੇ ਕਾਪੀ 'ਤੇ। ਅਸੈਸਮੈਂਟ ਐਜ਼ ਲਰਨਿੰਗ ਦੇ ਤੌਰ 'ਤੇ ਵਿਦਿਆਰਥੀ ਆਪਣੇ ਸਿੱਖਣ ਪੱਧਰ ਦਾ ਮੁਲਾਂਕਣ ਕਰਕੇ ਆਮ ਤੌਰ 'ਤੇ ਆ ਰਹੀਆਂ ਮੁਸ਼ਕਲਾਂ ਦਾ ਅਧਿਆਪਕ ਦੀ ਗਾਈਡਲਾਈਨਸ ਲੈ ਕੇ ਹੱਲ ਕਰਨਗੇ। ਕੰਪੀਟੈਂਸੀ ਇਨਹਾਂਸਮੈਂਟ ਜੋ ਪ੍ਰੋਗਰਾਮ ਹੈ, ਇਹ 'ਚ ਵਿਦਿਆਰਥੀਆਂ ਦਾ ਕੰਪੀਟੈਂਸੀਜ਼ ਵਿੱਚ ਪਰਿਪੱਕਤਾ ਦਾ ਅਸੈਸਮੈਂਟ ਵੀ ਕੀਤਾ ਜਾਣਾ ਹੈ, ਕਿਉਂਕਿ ਮੁਲਾਂਕਣ ਹੀ ਕਿਸੇ ਵੀ ਪ੍ਰੋਗਰਾਮ ਦੀ ਸਫਲਤਾ ਦਾ ਆਧਾਰ ਹੈ, ਯਾਨੀ ਇਹਦੀ ਰੈਂਡਮ ਚੈਕਿੰਗ ਵੀ ਹੋਏਗੀ। ਇਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਨੌਵੀਂ ਦਸਵੀਂ ਜਮਾਤਾਂ ਲਈ ਜੋ ਇੱਕ ਬੇਸ ਲਾਈਨ ਅਤੇ ਐਂਡ ਲਾਈਨ ਟੈਸਟ ਲਿਆ ਜਾਏਗਾ। ਸੋ ਨੌਵੀਂ ਦਸਵੀਂ ਦੇ ਵਿਸ਼ੇ ਤੁਹਾਨੂੰ ਦਿੱਤੇ ਗਏ ਆ। ਇਹਦਾ ਜੋ ਟੈਸਟ ਆਏਗਾ, ਇੱਕ ਸੌ ਅੱਠ ਪ੍ਰਸ਼ਨ ਹੋਣਗੇ, ਓ ਐਮ ਆਰ ਸ਼ੀਟ ਜੋ ਭੇਜੀ ਜਾਏਗੀ।
ਅਧਿਆਪਕ ਇਸ ਬੇਸਲਾਈਨ ਅਸੈਸਮੈਂਟ ਦਾ ਵਿਸ਼ਲੇਸ਼ਣ ਕਰਕੇ ਅਸੈਸਮੈਂਟ ਫਾਰ ਲਰਨਿੰਗ ਦੇ ਰੂਪ 'ਚ ਵੀਕ ਕੰਪੀਟੈਂਸੀ ਦੀ ਪਰਿਪੱਕਤਾ, ਟੀਚਿੰਗ ਮੈਥਡ ਟੀ ਐਲ ਐਮ ਦਾ ਯੂਜ਼ ਕਰਨਗੇ। Assessment of learning end line testing ਕੀਤੀ ਜਾਏਗੀ। ਇਹ ਤੋਂ ਇਲਾਵਾ ਜਿਹੜਾ ਸੈਸ਼ਨ ਚੱਲ ਰਿਹਾ ਚ ਬਾਈ ਮੰਥਲੀ ਟੈਸਟ, ਟਰਮ ਐਗਜ਼ਾਮ ਅਤੇ ਫਾਈਨਲ ਐਗਜ਼ਾਮ ਵਿੱਚ ਵੀ ਕੰਪੀਟੈਂਸੀ ਬੇਸ ਹੀ ਕੁਐਸਚਨ ਆਉਣਗੇ। ਜਿਹੜਾ ਟੈਸਟ ਰੱਖਿਆ ਗਿਆ, ਅੱਧੀ ਛੁੱਟੀ ਜਿਹੜੀ ਸ਼ੁਰੂ ਹੋਣ ਤੋਂ ਪਹਿਲੇ ਨੱਬੇ ਮਿੰਟ ਪਹਿਲੇ ਹੁੰਦਾ ਸੀ, ਤੁਹਾਨੂੰ ਪਤਾ ਹੀ ਹੈ, ਤੀਜੇ ਪੀਰੀਅਡ ਸ਼ੁਰੂ ਕਰ ਲੈਂਦੇ ਸੀ। ਸੋ ਸੀ ਈ ਪੀ ਫੇਜ਼ ਵਨ ਤਹਿਤ ਜਿਹੜੇ ਸਾਡੇ ਸਕੂਲ ਆ, ਸਰਕਾਰੀ ਸਕੂਲ ਪੀ ਐਮ ਸ਼੍ਰੀ ਤੋਂ ਇਲਾਵਾ ਨੌਵੀਂ ਦਸਵੀਂ ਜਮਾਤਾਂ ਨੂੰ ਪ੍ਰਮੁੱਖ ਵਿਸ਼ਿਆਂ ਲਈ ਕੰਪੀਟੈਂਸੀ ਦੇ ਜੋ ਅਸਾਈਨਮੈਂਟਸ ਹੈ, ਫੋਟੋ ਕਾਪੀ ਭੇਜਣ ਲਈ ਜੋ ਪ੍ਰਤੀ ਵਿਅਕਤੀ ਵਿਦਿਆਰਥੀ ਨੂੰ ਚਾਲੀ ਰੁਪਏ ਫੰਡ ਆਇਆ ਹੈ ਜੀ। ਤੋ ਇਹ ਤੁਸੀਂ ਦੇਖ ਸਕਦੇ ਹੋ ਤੇ ਫੰਡ ਜਾਰੀ ਕੀਤਾ ਗਿਆ ਹਰ ਜ਼ਿਲ੍ਹੇ ਨੂੰ ਅਤੇ ਇਹਦੀ ਵਰਤੋਂ ਕਰਨੀ ਹੈ। ਸੋ ਬੇਸਲਾਈਨ ਟੈਸਟ ਜਿਹੜਾ ਪ੍ਰਤੀ ਵਿਦਿਆਰਥੀ ਨੂੰ ਦਸ ਰੁਪਏ, ਅਸਾਈਨਮੈਂਟ ਪੰਦਰਾਂ ਰੁਪਏ, ਦੂਸਰੀ ਅਸਾਈਨ ਪੰਦਰਾਂ, ਯਾਨੀ ਟੋਟਲ ਚਾਲੀ ਰੁਪਏ ਇਸ ਹਿਸਾਬ ਨਾਲ ਤੁਸੀਂ ਡਿਵਾਈਡ ਕਰਕੇ ਉਹਨੂੰ ਦੇਣਾ ਹੈ। ਤਾਂ ਇਹਦੀ ਇੱਕ ਕਮੇਟੀ ਬਣਨੀ ਹੈ ਇਸ ਗ੍ਰਾਂਟ ਨੂੰ ਖਰਚ ਕਰਨ ਲਈ, ਪ੍ਰਿੰਟਿੰਗ ਦੇ ਲਈ। ਇਹਦੇ ਵਿੱਚ ਹੈੱਡ ਆਏਗਾ ਸਕੂਲ ਦਾ, ਤਿੰਨ ਲੈਕਚਰਰ ਸੀਨੀਅਰ ਜਾਂ ਅਧਿਆਪਕ ਪਾ ਸਕਦੇ, ਐਸ ਐਮ ਕਮੇਟੀ ਦਾ ਇੱਕ ਮੈਂਬਰ ਆਏਗਾ। ਸੋ ਇਹਦਾ ਪੂਰਾ ਰਿਕਾਰਡ ਰੱਖਿਆ ਜਾਏਗਾ, ਪ੍ਰਿੰਟ ਪੂਰੀ ਕੁਆਲਿਟੀ ਦੇ ਹੋਣੇ ਚਾਹੀਦੇ ਆ। ਸੋ ਇਹਦੀ ਪੂਰੀ ਮੋਨੀਟਰਿੰਗ ਜੋ ਹੈ diet principal, D O, B N O, academic support group ਦੇ ਮੈਂਬਰ ਤੁਹਾਡੀ ਕਰਨਗੇ। ਸੋ ਇਹਨਾਂ ਦੀ ਜਿਹੜੀ ਰਿਪੋਰਟ ਹੈ ਉਹ ਐਸ ਸੀ ਆਰ ਟੀ ਨੂੰ ਮੇਲ ਕਰਕੇ ਤੁਸੀਂ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੱਕ ਭੇਜਣੀ ਹੈ। ਸੋ ਇਹ ਲੈਟਰ ਆਈ ਹੈ ਜੀ ਨੌਵੀਂ ਦਸਵੀਂ ਦੀ, ਸੇਮ ਲੈਟਰ ਗਿਆਰ੍ਹਵੀਂ ਬਾਰ੍ਹਵੀਂ ਦੀ, ਉਹ ਵੀ ਤੁਹਾਨੂੰ ਖੋਲ੍ਹ ਕੇ ਦੱਸਦਾ ਹਾਂ। ਸੋ ਇਹ ਲੈਟਰ ਗਿਆਰ੍ਹਵੀਂ ਬਾਰ੍ਹਵੀਂ ਲਈ ਜਾਰੀ ਹੋਈ ਹੈ। ਇਹਦੇ ਵਿੱਚ ਵੀ ਸੇਮ ਹੈ ਜੀ ਜੋ ਤੁਹਾਨੂੰ ਚੀਜ਼ਾਂ ਦੱਸੀਆਂ ਅਤੇ ਇਹਦੇ ਵਿੱਚ ਵਿਦਿਆਰਥੀਆਂ ਨੂੰ ਜੋ ਕੰਪੀਟੈਂਸੀ ਨੂੰ ਪਰਪੱਕ ਕਰਨ ਲਈ ਚਲਾਇਆ ਗਿਆ ਹੈ। ਗਿਆਰ੍ਹਵੀਂ ਬਾਰ੍ਹਵੀਂ ਦੇ ਜਿਹੜੇ ਵਿਸ਼ੇ ਹੈ, ਪੰਜ ਵਿਸ਼ੇ ਲਏ ਆ, ਪੰਜਾਬੀ ਲਾਜ਼ਮੀ, ਅੰਗਰੇਜ਼ੀ ਲਾਜ਼ਮੀ ਅਤੇ ਵਿਸ਼ੇ ਸਟਰੀਮ ਦੇ ਤਿੰਨ ਹੋਣਗੇ ਅਤੇ ਇਹਦੀਆਂ ਸ਼ੀਟਸ ਆਉਣਗੀਆਂ ਜੀ। ਤਿੰਨ ਵਿਸ਼ੇ ਦੇ ਵਿੱਚ ਫਿਜ਼ਿਕਸ, ਕੈਮਿਸਟਰੀ, ਬਾਇਓ, ਗਣਿਤ, ਕਮਰਸ ਸਟਰੀਮ ਦੇ, ਹਿਊਮੈਨਿਟੀ ਗਰੁੱਪ ਦੇ ਹਿਸਟਰੀ, ਪੋਲੀਟੀਕਲ ਸਾਇੰਸ, ਅਰਥ ਸ਼ਾਸਤਰ ਇਹ ਆ ਸਕਦੇ ਆ ਜੀ। ਇਹਨਾਂ ਦੇ ਪ੍ਰੈਕਟਿਸ ਟੈਸਟ ਦੀ ਡੇਟ ਅਠਾਈ, ਉਨੱਤੀ, ਅਸਾਈਨਮੈਂਟਸ ਇੱਕ ਸਤੰਬਰ, ਤਿੰਨ ਅਕਤੂਬਰ ਅਤੇ ਸੋਲਾਂ ਅਕਤੂਬਰ ਅਤੇ ਐਂਡ ਲਾਈਨ ਦਸੰਬਰ ਦੇ ਪਹਿਲੇ ਹਫਤੇ, ਪਹਿਲੇ ਵਰਗਾ ਹੀ ਦੱਸਿਆ ਗਿਆ ਹੈ। ਅਤੇ ਇਹਨਾਂ ਦੀ ਜੋ ਵਰਕਸ਼ੀਟਸ ਆਉਣਗੀਆਂ, ਪ੍ਰੈਕਟਿਸ ਟੈਸਟ ਹੋਣਗੇ, ਉਹ ਸਾਰਾ ਤੁਹਾਨੂੰ ਇਹਦੇ ਵਿੱਚ ਦੱਸਿਆ ਗਿਆ ਹੈ। ਨੱਬੇ ਪ੍ਰਸ਼ਨ ਆਉਣਗੇ ਜੀ, ਠੀਕ ਹੈ, ਗਿਆਰ੍ਹਵੀਂ ਬਾਰ੍ਹਵੀਂ ਦੇ ਪੰਜਾਂ ਵਿਸ਼ਿਆਂ ਦੇ। ਇਹਦੇ ਵਾਸਤੇ ਇਹਦਾ ਜੇ ਪ੍ਰੈਕਟਿਸ ਟੈਸਟ ਲਿਆ ਜਾਏਗਾ ਅਤੇ ਬਾਈ ਮੰਥਲੀ ਟਰਮ ਅਤੇ ਫਾਈਨਲ ਐਗਜ਼ਾਮ ਵਿੱਚ ਵੀ ਇਹਦੇ ਬੇਸ 'ਤੇ ਕੁਐਸਚਨ ਆਉਣਗੇ। ਅੱਸੀ ਮਿੰਟ ਦਾ ਪੇਪਰ ਹੋਏਗਾ ਜੀ, ਠੀਕ ਹੈ ਜੀ। ਸੋ ਇਹਦੇ ਵਿੱਚ ਵੀ ਗ੍ਰਾਂਟ ਜਾਰੀ ਹੋਈ ਹੈ, ਸੇਮ ਵੇ ਦੇ ਨਾਲ ਚਾਲੀ ਰੁਪਏ ਪ੍ਰਤੀ ਵਿਅਕ ਵਿਦਿਆਰਥੀ ਨੂੰ ਆਇਆ। ਖਰਚਣ ਲਈ ਕਮੇਟੀ ਸੇਮ ਬਣੇਗੀ ਅਤੇ ਇਹਦੀ ਵੀ ਨਿਗਰਾਨੀ ਸੇਮ ਗਰੁੱਪ ਮੈਂਬਰ ਕਰਨਗੇ। ਸੋ ਧੰਨਵਾਦ ਵੀਡੀਓ ਦੇਖਣ ਲਈ। ਹੁਣ ਤੁਹਾਡਾ ਮਿਸ਼ਨ ਸਮਰੱਥ ਖਤਮ ਹੈ ਜੀ।
ਅਗਸਤ ਦੇ ਵਿੱਚ ਕੰਪਲੀਟ ਹੋ ਜਾਏਗਾ ਤੇ ਅਗਸਤ ਦੇ ਐਂਡ ਵਿੱਚ ਹੁਣ ਇਹ ਸੀਪੀ ਦਾ ਪ੍ਰੋਗਰਾਮ ਜੋ ਸ਼ੁਰੂ ਹੋਣ ਜਾ ਰਿਹਾ। ਸੋ ਸਾਰੇ ਵਿਦਿਆਰਥੀਆਂ ਤੇ ਅਧਿਆਪਕਾਂ ਨੂੰ ਬੈਸਟ ਆਫ ਲੱਕ। ਉਮੀਦ ਕਰਦੇ ਹਾਂ ਕਿ ਇਸ ਵਿੱਚ ਵਿਦਿਆਰਥੀ ਜਿਹੜਾ ਆ ਵੱਧ ਚੜ੍ਹ ਕੇ ਲਾਹਾ ਲੈਣਗੇ। Thank you.